ਇਹ ਹੈ ਮਲੇਰਕੋਟਲਾ ਅਤੇ ਮਲੇਰਕੋਟਲਾ ਸ਼ਹਿਰ ਦੇ ਵੱਖ-ਵੱਖ ਇਲਾਕੇ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੇ ਸੱਟਾ ਚੌਂਕ ਅੰਦਰੂਨ ਬਾਜ਼ਾਰ ਦੀਆਂ ਤਸਵੀਰਾਂ, ਜੋ ਕਿ ਬਾਜ਼ਾਰ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਪੂਰਾ ਸਜਾਇਆ ਹੋਇਆ ਹੈ। ਈਦ ਦਾ ਚੰਦ ਨਜ਼ਰ ਆ ਚੁੱਕਿਆ ਤੇ ਇਸ ਦੇ ਨਾਲ ਹੀ ਲੋਕ ਈਦ ਦੀ ਨਮਾਜ਼ ਅਦਾ ਕਰਨਗੇ ਵੱਖ-ਵੱਖ ਮਸਜਿਦਾਂ ਦੇ ਵਿੱਚ ਅਤੇ ਇੱਕ ਦੂਸਰੇ ਨੂੰ ਗਲ ਲਾ ਕੇ ਈਦ ਦੀ ਮੁਬਾਰਕਬਾਦ ਦੇਣਗੇ। ਈਦ ਦਾ ਤਿਉਹਾਰ ਦੱਸ ਦਈਏ ਕਿ ਇੱਕ ਮਹੀਨਾ ਪੂਰੇ ਰਮਜ਼ਾਨ ਦਾ ਮਹੀਨਾ ਗੁਜ਼ਰਨ ਉਪਰੰਤ ਆਉਂਦਾ ਹੈ, ਜਿਸ ਦੀ ਕਿ ਹਰ ਇੱਕ ਨੂੰ ਉਡੀਕ ਹੁੰਦੀ ਹੈ ਬੜੀ ਬੇਸਬਰੀ ਦੇ ਨਾਲ। ਅਤੇ ਇਸ ਵਾਰ ਵੀ ਲੋਕਾਂ ਨੇ ਜਿੱਥੇ ਇੱਕ ਮਹੀਨਾ ਰੋਜ਼ੇ ਰੱਖੇ, ਖੂਬ ਇਬਾਦਤ ਕੀਤੀ, ਮਸਜਿਦਾਂ ਦੇ ਵਿੱਚ ਨਮਾਜ਼ ਅਦਾ ਕੀਤੀ, ਉੱਥੇ ਹੀ ਬਾਜ਼ਾਰਾਂ ਵਿੱਚ ਖੂਬ ਖਰੀਦਦਾਰੀ ਵੀ ਕੀਤੀ। ਕੀ ਬੱਚੇ, ਕੀ ਵੱਡੇ ਅਤੇ ਕੀ ਮਹਿਲਾਵਾਂ, ਸਾਰਿਆਂ ਨੇ ਆਪਣੇ ਆਪਣੇ ਮਨਪਸੰਦ ਸਮਾਨ ਦੀ ਖਰੀਦਦਾਰੀ ਕੀਤੀ। ਕੱਪੜੇ, ਬੂਟ ਅਤੇ ਹੋਰ ਵੱਖੋ ਵੱਖੋ ਸਮਾਨ ਦੀ ਖਰੀਦਦਾਰੀ ਵੱਖੋ ਵੱਖ ਬਾਜ਼ਾਰਾਂ ਵਿੱਚ ਲੋਕਾਂ ਵੱਲੋਂ ਕੀਤੀ ਗਈ। ਦੱਸ ਦਈਏ ਕਿ ਸਾਲ ਦੇ ਦੋ ਵੱਡੇ ਤਿਉਹਾਰ ਹੁੰਦੇ ਨੇ, ਈਦ ਉਲ ਫਿਤਰ ਅਤੇ ਈਦ ਉਲ ਅਜ਼ਹਾ, ਜਿਸ ਨੂੰ ਕਿ ਮੁਸਲਿਮ ਭਾਈਚਾਰੇ ਦੇ ਲੋਕ ਬੜੀ ਖੁਸ਼ੀ-ਖੁਸ਼ੀ ਮਨਾਉਂਦੇ ਨੇ। ਅਤੇ ਜੇ ਗੱਲ ਕਰੀਏ ਮਸਜਿਦਾਂ ਬਾਜ਼ਾਰਾਂ ਦੀ, ਤਾਂ ਉਹ ਵੱਖੋ ਵੱਖ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸਜੇ ਹੁੰਦੇ ਨੇ। ਮਾਲੇਰਕੋਟਲਾ ਦੀ ਜੇਕਰ ਗੱਲ ਕਰੀਏ ਤਾਂ ਰਮਜ਼ਾਨ ਦੇ ਆਖਰੀ ਦਿਨਾਂ ਦੇ ਵਿੱਚ ਸ਼ਹਿਰ ਪੂਰਾ ਸਜਿਆ ਹੁੰਦਾ ਆ, ਲਾਈਟਾਂ ਚਮਕ ਚਮਕਦੀਆਂ ਨੇ ਤੇ ਸ਼ਹਿਰ ਜਗਮਗਾਉਂਦਾ ਆ। ਤੇ ਜੇ ਗੱਲ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਹੁੰਦੀਆਂ ਨੇ ਤੇ ਇਹ ਬਾਜ਼ਾਰ ਤੇ ਮੁਹੱਲੇ ਜਿਹੜੇ ਨੇ ਇਸ ਤਰ੍ਹਾਂ ਸਜਾਏ ਹੁੰਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਬਾਜ਼ਾਰ ਜਿਹੜੇ ਨੇ ਉਹ ਇਸ ਤਰ੍ਹਾਂ ਸਜਾਏ ਹੁੰਦੇ ਨੇ ਲਾਈਟਿੰਗ ਦੇ ਨਾਲ। ਵੱਖੋ ਵੱਖ ਰੰਗ ਬਰੰਗੀਆਂ ਜਿਹੜੀਆਂ ਲਾਈਟਾਂ ਨੇ ਉਹ ਇੱਥੇ ਮਹੱਲੇ ਮਹੱਲਿਆਂ ਦੇ ਵਿੱਚ, ਮਸਜਿਦਾਂ ਦੇ ਬਾਹਰ ਜਿਹੜਾ ਹੈਗਾ, ਦੇਖ ਸਕਦੇ ਹੋ ਕਿੰਨੇ ਸੋਹਣੇ ਤੇ ਮਨਮੋਹਣੇ ਦ੍ਰਿਸ਼ ਨਜ਼ਰ ਆਉਂਦੇ ਨੇ।
ਇਹ ਤਿਉਹਾਰ ਬਹੁਤ ਹੀ ਮਤਲਬ ਖੁਸ਼ੀ ਵਾਲਾ ਤਿਉਹਾਰ ਹੈ। ਅਸੀਂ ਪਹਿਲਾਂ ਤੀਹ ਦਿਨ ਅਸੀਂ ਰੋਜ਼ੇ ਰੱਖਦੇ ਹਾਂ, ਫਿਰ ਰੋਜ਼ੇ ਰੱਖਣ ਤੋਂ ਬਾਅਦ ਅਸੀਂ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਨਾਲ ਮਨਾਉਂਦੇ ਹਾਂ। ਸਾਡੇ ਦੋ ਤਿਉਹਾਰ ਨੇ ਬਹੁਤ ਹੀ ਬੜੇ ਨੇ, ਇੱਕ ਈਦ ਮਿੱਠੀ ਈਦ, ਇੱਕ ਬਕਰਾ ਈਦ। ਜਿਵੇਂ ਕਿ ਤੁਸੀਂ ਦੇਖਦੇ ਹੋ ਸਾਡੇ ਬਾਜ਼ਾਰਾਂ ਦੇ ਵਿੱਚ ਰੌਣਕਾਂ, ਲਾਈਟਾਂ, ਹਰ ਇੱਕ ਚੀਜ਼ ਦਾ ਤਿਉਹਾਰ ਹੈ ਇਹ। ਹਰ ਇੱਕ ਚੀਜ਼ ਦਾ ਉਰੇ ਜੋ ਵੀ ਹੈ ਸਮਾਨ ਵਿਕਦਾ ਆਪਣਾ, ਕੱਪੜਿਆਂ ਦਾ, ਖਾਣ ਪੀਣ ਦਾ, ਬਹੁਤ ਹੀ ਵਧੀਆ ਸਾਡਾ ਇਹ ਤਿਉਹਾਰ ਹੈ। ਸਾਨੂੰ ਬਹੁਤ ਹੀ ਵਧੀਆ ਲੱਗਦਾ, ਸਾਨੂੰ ਇਹ ਦੇਖ ਕੇ ਆਪਣਾ ਖੁਸ਼ੀ ਹੁੰਦੀ ਹੈ ਸਾਨੂੰ ਬਹੁਤ ਹੀ ਜ਼ਿਆਦਾ। ਸਾਡੇ ਜਿੰਨੇ ਵੀ ਭਾਈ ਬਾਹਰ ਅੰਦਰ ਬੈਠੇ ਨੇ, ਸਾਡੇ ਵੱਲੋਂ ਸਾਰਿਆਂ ਨੂੰ ਈਦ ਮੁਬਾਰਕ।
ਕੀ ਚੀਜ਼
ਦੇਖ ਸਕਦੇ ਹੋ ਗਲੀਆਂ ਮੁਹੱਲੇ ਸਾਰੇ ਪਾਸੇ ਬੜੀ ਚਹਿਲ ਪਹਿਲ ਹੈ ਜੀ, ਰੌਣਕਾਂ ਲੱਗੀਆਂ ਹੋਈਆਂ ਨੇ, ਬਾਜ਼ਾਰ ਸਜੇ ਹੋਏ ਨੇ, ਸਾਜ਼ੋ ਸਮਾਨ ਖਰੀਦਿਆ ਜਾ ਰਿਹਾ ਹੈ, ਸਾਰੇ ਮਸਰੂਫ ਨੇ ਲੋਕ, ਸਾਰੇ ਬੜੇ ਖੁਸ਼ ਨੇ। ਈਦ ਜਿੰਨੇ ਵੀ ਮੁਸਲਿਮ ਭਾਈਚਾਰਾ ਜਿੱਥੇ ਵੀ ਬੈਠਾ ਆਲ ਓਵਰ ਦਾ ਵਰਲਡ 'ਚ, ਸਭ ਨੂੰ ਜੀ ਈਦ ਉਲ ਫਿਤਰ ਦੀਆਂ ਜੀ ਮੁਸਲਿਮ ਭਾਈਚਾਰੇ ਵੱਲੋਂ ਮਲੇਰਕੋਟਲੇ ਤੋਂ ਬਹੁਤ ਬਹੁਤ ਮੁਬਾਰਕਾਂ ਜੀ।